ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸੋਲਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਆਖਰੀ ਦੋ ਭਾਗਾਂ ਦੇ ਵਿੱਚ, ਜਿਹੜੇ ਦੋਨੇ ਹੀ ਬੜੇ ਮਹੱਤਵਪੂਰਨ ਭਾਗ ਨੇ, ਪਹਿਲਾ ਭਾਗ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੂਜਾ ਕਰਨ ਲਈ ਕੀ ਭੇਟ ਕੀਤਾ ਜਾਵੇ। ਇਸ ਗੱਲ ਨੂੰ ਸਮਝਣ ਲਈ ਇੱਕ ਸਮਝਣਾ ਪਏਗਾ, ਇੱਕ ਤੇ ਪ੍ਰਚਲਿਤ ਹੀ ਹੈ ਕਿ ਪੈਸੇ ਭੇਟਾ ਕੀਤੇ ਜਾਣ। ਬ੍ਰਾਹਮਣੀ ਸਿਸਟਮ ਦੇ ਵਿੱਚ ਤਾਂ ਪਤਾ ਨਹੀਂ ਕਿੰਨੇ ਦਾਨਾਂ ਦਾ ਵਿਧਾਨ ਹੈ। ਅਸ ਦਾਨ, ਗੱਜ ਦਾਨ, ਸੇਜਾਂ ਨਾਰੀ ਭੂਮ ਦਾਨ, ਹਾਥੀ ਦਾਨ ਕਰੋ, ਘੋੜੇ ਦਾਨ ਕਰੋ, ਇੱਥੋਂ ਤੱਕ ਕਿ ਆਪਣੀ ਇਸਤਰੀ ਨੂੰ ਸੋਨੇ ਦੇ ਪਲੰਘ ਉੱਤੇ ਬਿਠਾ ਕੇ, ਚਾਂਦੀ ਦੇ ਪਾਵੇਂ ਵਾਲੇ ਸੋਨੇ ਦੇ ਪਲੰਘ 'ਤੇ ਬਿਠਾ ਕੇ ਧਰਤੀ ਸਮੇਤ ਦਾਨ ਕਰ ਦਿਓ। ਸੇਜਾਂ ਨਾਰੀ ਭੂਮ ਦਾਨ, ਸੇਜਾ ਵੀ, ਨਾਰੀ ਵੀ ਤੇ ਭੂਮ ਵੀ, ਧਰਤੀ ਵੀ ਦਾਨ ਕਰ ਦਿਓ। ਮੈਂ ਉਸ ਵਿਸਥਾਰ 'ਚ ਨਹੀਂ ਜਾਣਾ ਚਾਹੁੰਦਾ। ਕੱਲ੍ਹ ਤੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੂਜਾ ਕਰਨ ਲਈ ਕੀ ਭੇਟ ਭੇਟ ਕੀਤਾ ਜਾਵੇ, ਗੁਰਬਾਣੀ ਕੀ ਸਮਝਾਉਂਦੀ ਸਾਨੂੰ, ਗੁਰਮਤਿ ਕੀ ਸਮਝਾਉਂਦੀ ਹੈ। ਇਹਦੇ ਵਿੱਚ ਅੱਜ ਜਿਹੜਾ ਮੈਂ ਪਹਿਲਾ ਪ੍ਰਮਾਣ ਆਪ ਜੀ ਨਾਲ ਸਾਂਝਾ ਕਰਨ ਲੱਗਾ, ਭਗਤ ਰਵਿਦਾਸ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਬਾਬਾ ਰਵਿਦਾਸ ਜੀ ਸਾਨੂੰ ਸਮਝਾਉਂਦੇ ਨੇ ਕੀ ਭੇਟਾ ਕਰਨਾ ਹੈ। ਤਨ ਮਨ ਅਰਪਉ ਪੂਜ ਚਰਾਵਉ, ਗੁਰ ਪ੍ਰਸਾਦ ਨਿਰੰਜਨ ਪਾਵਉ। ਪੂਜ ਚਰਾਵਉ, ਮੈਂ ਪੂਜਾ ਲਈ ਭੇਟ ਕਰਦਾ। ਕੀ ਭੇਟ ਕਰਦਾ? ਤਨ ਮਨ ਅਰਪਉ, ਆਪਣਾ ਤਨ ਤੇ ਮਨ ਅਰਪਣ ਕਰਦਾ ਪੂਜਾ ਦੇ ਵਜੋਂ, ਭੇਟ ਕਰਨ ਦੇ ਤੌਰ ਤੇ ਤਨ ਤੇ ਮਨ। ਗੁਰ ਪ੍ਰਸਾਦ ਨਿਰੰਜਨ ਪਾਵੋ, ਤੇ ਇਸ ਭੇਟਾ ਨਾਲ ਮੈਨੂੰ ਪ੍ਰਾਪਤ ਕੀ ਹੋਏਗਾ? ਗੁਰੂ ਦੀ ਬਖਸ਼ਿਸ਼ ਦੇ ਨਾਲ ਉਹ ਅਕਾਲ ਪੁਰਖ ਵਾਹਿਗੁਰੂ ਜੋ ਮਾਇਆ ਰਹਿਤ ਹੈ, ਉਹਦੇ ਨਾਲ ਮਿਲਾਪ ਹੋ ਜਾਏਗਾ। ਇਹ ਸਾਧਨ ਹੈ ਜਿਹਦੇ ਨਾਲ ਮੈਂ ਉਹਨੂੰ ਲੱਭ ਸਕਣਾ, ਉਹਨੂੰ ਮਿਲ ਸਕਣਾ, ਉਹਦੇ ਨਾਲ ਮੇਰਾ ਮਿਲਾਪ ਹੋ ਸਕਦਾ ਹੈ, ਕਿਉਂਕਿ ਸਾਰੀ ਪੂਜਾ ਦਾ ਮਕਸਦ ਇਹੀ ਹੈ ਨਾ। ਹੁਣ ਕੱਲ੍ਹ ਵੀ ਅਸੀਂ ਦੋ ਪ੍ਰਮਾਣ ਦੇਖੇ ਸੀ, ਅੱਜ ਵੀ ਇਹ ਪ੍ਰਮਾਣ ਦੇਖ ਰਹੇ ਹਾਂ। ਕਿਤੇ ਨਾ ਪੈਸੇ ਦੀ ਗੱਲ ਆਈ ਹੈ, ਨਾ ਕੋਈ ਸੰਸਾਰਕ ਪਦਾਰਥਾਂ ਦੀ ਗੱਲ ਆਈ ਹੈ। ਇੱਕ ਹੋਰ ਪ੍ਰਮਾਣ ਜੋ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਬੜੇ ਵਿਸਥਾਰ ਦੇ ਵਿੱਚ ਸਤਿਗੁਰੂ ਨੇ ਸਾਨੂੰ ਇਹ ਗੱਲ ਸਮਝਾਤੀ ਹੈ। ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਕਰ ਜੋੜੋ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ, ਅਬਿਨਾਸੀ ਪੁਰਖ ਪੁਜੇਹਾ ਰਾਮ, ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਓ, ਇਹ ਮਨ ਤਨ ਸਭ ਅਰਪੇਹਾ ਰਾਮ, ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੈ, ਜਿਸ ਹੋਏ ਕਿਰਪਾਲ ਦਿਆਲ ਸੁਆਮੀ, ਸੋ ਪ੍ਰਭ ਅੰਕ ਸਮਾਵੈ। ਪਹਿਲੀ ਗੱਲ ਤੇ ਸਤ ਸੰਗਤ ਦੇ ਰੂਪ ਵਿੱਚ ਇਕੱਤਰ ਹੋਵੋ, ਕਰ ਜੋੜੋ ਨਿਮਰਤਾ ਦੇ ਨਾਲ। ਸੰਤ ਇਕੱਤਰ ਹੋਏ ਮੇਰੇ ਲਾਲ ਜੀਓ, ਸਤ ਸੰਗਤ ਦੇ ਵਿੱਚ ਇਕੱਤਰ ਹੋਵੋ। ਇਕੱਤਰ ਹੋ ਗਏ ਫਿਰ ਕੀ ਕਰਨਾ ਹੈ? ਅਬਿਨਾਸੀ ਪੁਰਖ ਪੁਜੇਹਾ ਰਾਮ, ਪੂਜਾ ਕਰਨੀ ਹੈ ਰਾਮ ਦੀ। ਕਿਹੜੇ ਰਾਮ ਦੀ? ਅਬਿਨਾਸੀ। ਪਹਿਲੀ ਗੱਲ ਤੇ ਜਿਹਦਾ ਨਾਸ ਨਹੀਂ ਹੋਣ ਵਾਲਾ, ਸਦਾ ਰਹਿਣ ਵਾਲਾ। ਇੱਥੇ ਵੀ ਭਰਮ ਕੱਢਦੀ ਹੈ, ਕਿਉਂਕਿ ਰਾਮ ਸ਼ਬਦ ਆਇਆ ਤੇ ਇਹਦਾ ਮਤਲਬ ਕਿਸੇ ਦਸ਼ਰਥ ਪੁੱਤਰ ਰਾਮ ਦੇ ਨਾਲ ਹੈ। ਅਬਿਨਾਸੀ ਪੁਰਖ ਜਿਹੜਾ ਸਰਵ ਵਿਆਪੀ ਹੈ, ਕਦੀ ਨਾ ਨਾਸ ਹੋਣ ਵਾਲਾ ਹੈ। ਉਹ ਰਾਮਚੰਦਰ ਜੀ ਤੇ ਕਦੋਂ ਦੇ ਚਲੇ ਗਏ, ਦਸ਼ਰਥ ਪੁੱਤਰ ਰਾਮ ਜੀ। ਉਹ ਅਕਾਲ ਪੁਰਖ ਰਾਮ ਜਿਹੜਾ ਕਣ ਕਣ ਚ ਰਮਿਆ ਹੋਇਆ, ਉਹਦੀ ਗੱਲ ਹੋ ਰਹੀ ਹੈ। ਅਬਿਨਾਸੀ ਪੁਰਖ ਪੁਜੇਹਾ ਰਾਮ, ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਓ। ਬੜੀਆਂ ਤਰੀਕਾਂ ਦੱਸੀਆਂ ਜਾ ਰਹੀਆਂ ਨੇ, ਤਰੀਕੇ ਦੱਸੇ ਜਾ ਰਹੇ ਨੇ ਪੂਜਾ ਕਰਨ ਦੇ। ਆਹ ਅਰਪਣ ਕਰੋ, ਆਹ ਭੇਟਾ ਕਰੋ, ਆਹ ਇਹਦੀ ਬਲੀ ਦਿਓ। ਪਰ ਅਸਲ ਦੇ ਵਿੱਚ ਕੀ ਅਰਪਣ ਕਰਨਾ ਹੈ? ਇਹ ਮਨ ਤਨ ਸਭ ਅਰਪੇਹਾ ਰਾਮ, ਇਹ ਮਨ ਤੇ ਤਨ ਇਹ ਸਭ ਅਰਪ ਦਿਓ, ਇਹ ਹੈ ਭੇਟਾ। ਪਰ ਇੱਥੇ ਵੀ ਗੱਲ ਸਤਿਗੁਰੂ ਨੇ ਮੁਕਾਈ ਨਹੀਂ। ਇੱਥੇ ਵੀ ਆ ਕੇ ਹੋਰ ਗੱਲ ਇੱਕ ਸਾਨੂੰ ਕਹਿੰਦੇ ਨੇ, ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕਉ ਪੂਜ ਚੜਾਵੇ। ਜਿਹੜਾ ਤੇ ਮਨ ਤੇ ਤਨ ਤੇ ਧਨ ਤੂੰ ਅਰਪਣ ਕਰਨ ਦੀਆਂ ਗੱਲਾਂ ਕਰ ਰਿਹਾ ਨਾ, ਹੁਣ ਇੱਥੇ ਇੱਕ ਫਰਕ ਦੇਖਣਾ, ਧਿਆਨ ਦੇਣਾ। ਪਹਿਲਾਂ ਕਿਹਾ ਇਹ ਮਨ ਤਨ ਸਭ ਅਰਪੇਹਾ ਰਾਮ, ਮਨ ਤੇ ਤਨ ਇਹ ਸਭ ਅਰਪਣ ਕਰ ਦਿਓ। ਫਿਰ ਜੋ ਅਸੀਂ ਕਰਨ ਦੀਆਂ ਗੱਲਾਂ ਕਰ ਰਹੇ ਹਾਂ, ਜੇ ਮਨ ਤਨ ਦੀ ਗੱਲ ਵੀ ਕਰੀਏ ਤੇ ਨਾਲ ਤਨ ਦੀ ਗੱਲ ਵੀ ਕਰਨੇ ਆ। ਸਤਿਗੁਰ ਕਹਿੰਦੇ ਨੇ ਤੇਰਾ ਹੈ ਕਿੱਥੇ ਹੈ? ਦਿੱਤਾ ਹੋਇਆ ਤੇ ਸਾਰਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੈ, ਸਭ ਪ੍ਰਭੂ ਕੇਰਾ। ਤੂੰ ਕੀ ਪੂਜਾ ਦੇ ਵਾਸਤੇ ਕੀ ਭੇਟ ਕਰਨ ਦੇ ਕਾਬਲ ਹੈ? ਤੇਰਾ ਆਪਣਾ ਹੈ ਕੀ ਹੈ ਜੇ ਤੂੰ ਭੇਟਾ ਕਰ ਦੇਗਾ, ਜੋ ਅਰਪਣ ਕਰ ਦੇਗਾ? ਕਿਆ ਕੋ ਪੂਜ ਚੜਾਵੇ। ਪੂਜਾ ਦੇ ਨਾਂ ਦੇ ਉੱਤੇ ਕੀ ਭੇਟਾ ਕਰੇਗਾ?
ਅਸਲ ਦੇ ਵਿੱਚ ਸਿੱਖੀ ਦਾ ਸੌਦਾ ਤੇ ਮਨ ਦਾ ਹੈ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਸੋਨੇ ਦੇ ਨਾਲ ਤੋਲ ਕੇ ਜਿਹੜੇ ਬ੍ਰਾਹਮਣੀ ਤਰੀਕੇ ਦੱਸੇ ਜਾ ਰਹੇ ਨੇ, ਉਸ ਅਕਾਲ ਪੁਰਖ ਨੂੰ ਨਹੀਂ ਪਾਇਆ ਜਾ ਸਕਦਾ। ਕੰਚਨ ਸਿਉ ਨਹੀਂ ਪਾਈਐ ਨਹੀਂ ਤੋਲ। ਫਿਰ ਕਿਵੇਂ ਪਾਇਆ ਜਾ ਸਕਦਾ? ਮਨ ਦੇ ਰਾਮ ਲਿਆ ਹੈ ਮੋਲ। ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੇ। ਕੀ ਪੂਜਾ ਚੜਾਏਗਾ ਤੂੰ, ਕੀ ਭੇਟ ਕਰੇਗਾ? ਜੇ ਭੇਟਾ ਕਰਨਾ ਹੀ ਚਾਹੁੰਦਾ ਨਾ, ਤੇ ਬੇਸ਼ੱਕ ਉਹਦੇ ਹੀ ਦਿੱਤਾ ਹੋਇਆ ਹੈ, ਭੇਟਾ ਕਰ। ਇਹ ਮਨ ਤਨ ਸਭ ਅਰਪੇਹਾ ਰਾਮ। ਫਿਰ ਇੱਕ ਫੈਸਲਾ ਦੇ ਦਿੱਤਾ ਸਤਿਗੁਰੂ ਨੇ ਅਖੀਰ ਤੇ, ਜਿਸ ਹੋਏ ਕਿਰਪਾਲ ਦਿਆਲ ਸੁਆਮੀ। ਇਹ ਤੇ ਜਿਹਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰ ਦਿੰਦਾ ਹੈ, ਕਿਰਪਾਲੂ ਹੋ ਜਾਂਦਾ ਹੈ, ਦਇਆ ਕਰਦਾ ਹੈ, ਉਹ ਮਨ ਤਨ ਅਰਪਦਾ ਹੈ। ਤੇ ਫਿਰ ਜੇ ਅਰਪਦਾ ਤੇ ਫਿਰ ਕੀ ਹੁੰਦਾ? ਸੋ ਪ੍ਰਭ ਅੰਕ ਸਮਾਵੈ। ਉਹ ਅਕਾਲ ਪੁਰਖ ਦੀ ਗੋਦ 'ਚ ਹੀ ਸਮਾ ਜਾਂਦਾ, ਫਿਰ ਅਕਾਲ ਪੁਰਖ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ। ਉਹਦੀਆਂ ਸਭ ਭਟਕਣਾ ਖਤਮ ਹੋ ਜਾਂਦੀਆਂ ਨੇ। ਪਰ ਮਨ ਤਨ ਅਰਪਣ ਕਰਨ ਦੀ ਜਾਚ ਸਿੱਖੀਏ। ਸਭ ਤੋਂ ਪਹਿਲਾਂ ਇਹ ਭਰਮ ਜਾਲ ਕੱਟੀਏ ਕਿ ਅਸੀਂ ਪੈਸੇ ਦੇ ਨਾਲ ਕੋਈ ਅਕਾਲ ਪੁਰਖ ਨੂੰ, ਕੋਈ ਦੁਨਿਆਵੀ ਪਦਾਰਥ ਦੇ ਕੇ ਉਸ ਅਕਾਲ ਪੁਰਖ ਨੂੰ ਪ੍ਰਸੰਨ ਕਰ ਸਕਦੇ ਹਾਂ। ਇਹ ਭਰਮ ਆਪਣੇ ਅੰਦਰੋਂ ਕੱਢੀਏ ਕਿ ਸਾਡੀ ਦੌਲਤ ਭੇਟਾ ਕਰਨ ਦੇ ਨਾਲ ਉਹ ਸਾਡੇ ਤੇ ਰੀਝ ਪਾਏਗਾ, ਸਾਡੇ ਤੇ ਪ੍ਰਸੰਨ ਹੋ ਜਾਏਗਾ। ਉਹਨੂੰ ਤੇਰੀ ਦੌਲਤ ਦੀ ਲੋੜ ਨਹੀਂ, ਉਹਨੇ ਹੀ ਤੇ ਤੈਨੂੰ ਦਿੱਤਾ ਜੋ ਕੋਈ ਦਿੱਤਾ ਹੈ। ਕੀ ਅਰਪੇਗਾ? ਤਨ ਮਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਛ ਚੜਾਵੈ। ਪੜ੍ਹਨ ਦੇ ਵਿੱਚ, ਸਮਝਣ ਦੇ ਵਿੱਚ ਤੇ ਉਹਨੂੰ ਫਿਰ ਜੀਵਨ 'ਚ ਅਪਣਾਉਣ 'ਚ ਬੜਾ ਵੱਡਾ ਫਰਕ ਹੈ। ਅਸੀਂ ਪੜ੍ਹ ਰਹੇ ਹਾਂ, ਪਹਿਲੀ ਗੱਲ ਤੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ, ਕਿਉਂਕਿ ਸਟੇਜਿਸ ਤੇ ਤਿੰਨ ਹੈ ਨਾ, ਪਹਿਲਾਂ ਸੁਣਿਆ, ਫਿਰ ਮੰਨਿਆ, ਫਿਰ ਮੰਨਣ ਤੋਂ ਬਾਅਦ ਮਨ ਕੀਤਾ ਭਾਉ, ਉਹ ਤੋਂ ਪੂਰਨ ਵਿਸ਼ਵਾਸ ਲਿਆ। ਤਾਂ ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਕੱਲ੍ਹ ਤੋਂ ਆਖਰੀ ਭਾਗ ਸ਼ੁਰੂ ਕਰਾਂਗੇ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।